ਟੁੱਟੇ ਹੋਏ ਆ ਉਹ ਤਾਂ, ਆ ਲੋ, ਦੇਖਣ ਲੱਗੇ ਆ ਤਾਂ ਨਹੀਂ ਕੋਈ ਇਹ।
ਇਹੀ ਇਹੀ ਜੀ।
ਆ ਕੌਣ ਹੈਗਾ ਇਹ? ਆ ਲੋ, ਬੱਤੀ ਜਲਾ ਕੇ ਵੀ ਆਇਆ ਈ ਉਹ।
ਮਰ ਗਿਆ।
ਆ ਹਾਈ, ਚੱਲ।
ਚਲੋ ਜੀ।
ਉਹ ਜੇ ਹੋ ਟੁੱਟੇ ਹੋਏ ਆ ਉਹ ਤਾਂ, ਆ ਲੋ, ਦੇਖਣ ਲੱਗੇ ਆ ਤਾਂ ਨਹੀਂ ਕੋਈ ਇਹ।
ਇਹੀ ਇਹੀ ਜੀ।
ਆ ਕੌਣ ਹੈਗਾ ਇਹ? ਆ ਲੋ, ਬੱਤੀ ਜਲਾ ਕੇ ਵੀ ਆਇਆ ਈ ਉਹ।
ਮਰ ਗਿਆ।
ਆ ਹਾਈ, ਚੱਲ।
ਚਲੋ ਜੀ।
ਉਹ ਜੇ ਹੋ
ਬਟਾਲਾ ਦੇ ਤੰਗ ਬਾਜ਼ਾਰ ਟਿੱਬਾ ਬਾਜ਼ਾਰ 'ਚ ਦੇਰ ਰਾਤ ਘਰ ਦੇ ਬਾਹਰ ਖੜੇ ਇੱਕ ਸਪਲੈਂਡਰ ਮੋਟਰਸਾਈਕਲ ਨੂੰ ਇੱਕ ਨੌਜਵਾਨ ਨੇ ਕੁਝ ਹੀ ਮਿੰਟਾਂ 'ਚ ਦੋਵੇਂ ਲੋਕ ਤੋੜ ਕੇ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ। ਉਧਰ ਇਸ ਵਾਰਦਾਤ ਨੂੰ ਅੰਜਾਮ ਦਿੰਦਾ ਨੌਜਵਾਨ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਿਆ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
ਇਲਾਕੇ ਦੇ ਲੋਕਾਂ ਦਾ ਕਹਿਣਾ ਸੀ ਕਿ ਇਹ ਕੋਈ ਇੱਕ ਵਾਰਦਾਤ ਨਹੀਂ ਹੈ, ਐਸੀਆਂ ਵਾਰਦਾਤਾਂ ਲਗਾਤਾਰ ਹੋ ਰਹੀਆਂ ਹਨ ਅਤੇ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਅਪੀਲ ਕੀਤੀ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਅਤੇ ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਬਣਦੀ ਕਾਰਵਾਈ ਕੀਤੀ ਜਾਵੇ। GBC UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਟੁੱਟੇ ਹੋਏ ਆ ਉਹ ਤਾਂ, ਆ ਲੋ, ਦੇਖਣ ਲੱਗੇ ਆ ਤਾਂ ਨਹੀਂ ਕੋਈ ਇਹ।
ਇਹੀ ਇਹੀ ਜੀ।
ਆ ਕੌਣ ਹੈਗਾ ਇਹ? ਇੱਕ ਲੰਬਾ ਜਿਹਾ ਹੈ। ਕਿੱਥੇ ਆਇਆ?
ਚਾਹੀ ਆਲਗਾ ਇੱਕ ਦੋ ਮਿੰਟਾਂ 'ਚ ਬਸ।
ਆ ਲੋ, ਬੱਤੀ ਜਲਾ ਕੇ ਵੀ ਆਇਆ ਈ ਉਹ।
ਮਰ ਗਿਆ।
ਆ ਹਾਈ, ਚੱਲ।
ਚਲੋ ਜੀ।
ਉਹ ਜੇ ਹੋ
ਦੱਸਿਓ।
ਲਾਲੀ ਨਗਰ ਜੀ। ਘਟਨਾ ਜੀ ਇੱਥੇ ਹੋਈ ਹੈ ਰਾਤੀ ਕੋਈ ਮਤਲਬ 3 ਵਜੇ, 3 ਵਜੇ 31 ਮਿੰਟ ਟਾਈਮ ਸੀ ਤੇ ਕੋਈ ਇੱਕ ਮੁੰਡਾ ਆਇਆ ਵਾ ਜਿਹੜਾ ਸੀਸੀਟੀਵੀ 'ਚ ਆਇਆ ਵਾ। ਉਦੋਂ ਗੱਡੀ ਘੁਰਾੜ ਸੀ ਔਰ ਉਹ ਅੰਦਰ ਗਿਆ ਵਾ 3 ਵਜੇ 34 ਮਿੰਟ ਦੇ ਉੱਪਰ ਉਹ ਮੋਟਰਸਾਈਕਲ ਚੁੱਕ ਕੇ ਲਾਇਆ 3 ਮਿੰਟ ਦੇ ਵਿੱਚ। ਦੋ ਲੋਕ ਨੇ ਖੋਲ੍ਹੇ ਨੇ, ਇੱਕ ਹੈਂਡਲ ਵਾਲਾ, ਇੱਕ ਥੱਲੇ ਵਾਲਾ। ਖਾਲੀ ਇਹ ਨਹੀਂ, ਹਰ ਰੋਜ਼ ਬਟਾਲਾ ਦੇ ਵਿੱਚ ਕੋਈ ਨਾ ਕੋਈ ਇੱਕ, ਦੋ, ਤਿੰਨ, ਚਾਰ ਵਾਰਦਾਤਾਂ ਹੋ ਰਹੀਆਂ ਨੇ। ਕੋਈ ਇੱਕ ਦਿਨ ਐਸਾ ਮਹਿਫੂਜ਼ ਨਹੀਂ ਆ ਰਿਹਾ, ਕਦੀ ਮੋਬਾਈਲ, ਕਦੀ ਕਿਸੇ ਦੀ ਕੋਠੀ 'ਚ। ਆ ਤੁਸੀਂ ਦੇਖਿਆ ਪਰਸੋਂ ਵੀ ਇੱਕ ਮਤਲਬ ਵਾਰਦਾਤ ਹੋਈ ਹੈ ਰਾਧਾ ਕ੍ਰਿਸ਼ਨ ਕਲੋਨੀ 'ਚ, ਫੜੇ ਗਏ ਨੇ ਬੰਦੇ। ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਾਂ ਵੀ ਜਿਹੜੇ ਆ ਬੰਦੇ ਫੜੇ ਗਏ ਨੇ ਪਰਸੋਂ, ਇਹ ਜਿਹੜਾ ਇਲਾਕਾ ਵਾ ਬੀਕੋ ਵਾਲਾ, ਇਹਨਾਂ ਬੰਦਿਆਂ ਦੇ ਉੱਪਰ ਖਾਸ ਕਰਕੇ ਨਿਗਾਹ ਰੱਖੀ ਜਾਵੇ, ਨਕੇਲ ਪਾਈ ਜਾਵੇ, ਕਿਉਂਕਿ 100% ਦੇ ਵਿੱਚ ਜਿਹੜੇ ਜੇ ਬੰਦੇ ਇਹ ਸ਼ਾਮਲ ਨੇ। ਕੋਈ ਵੀ ਦਿਨ ਐਸਾ ਨਹੀਂ ਜਾਂਦਾ ਜਿੱਦਣ ਬਟਾਲੇ ਦੇ ਵਿੱਚ ਕੋਈ ਖੋਹ ਨਹੀਂ ਹੁੰਦੀ, ਕੋਈ ਮੋਬਾਈਲ, ਕੋਈ ਚੈਨੀ ਜਾਂ ਕਿਸੇ ਕਿਸਮ ਦੀ ਕੋਈ ਲੁੱਟ ਪਾਟ ਨਹੀਂ ਹੁੰਦੀ ਪਈ।
ਕਿੱਦਾਂ ਦਾ ਹੁਲੀਆ ਸੀ ਜਿਹੜਾ ਇਹ ਚੁੱਕ ਕੇ ਲੈ
ਹੁਲੀਆ ਨੇ ਮੂੰਹ ਬੰਨਿਆ ਸੀ ਉਹਨੇ ਆਪਣਾ, ਜੈਕਟ ਪਾਈ ਸੀ।
ਜੈਕਟ ਪਾਈ ਸੀ।
ਇਸ ਤੋਂ ਪਹਿਲਾਂ ਇੱਕ ਦਿਨ ਮਤਲਬ ਸਾਡੇ ਬਾਜ਼ਾਰ ਦੇ ਵਿੱਚ ਹੀ ਮਤਲਬ ਸ਼ਰੇਆਮ ਤਿੰਨ ਮੁੰਡੇ ਆਏ ਨੇ ਮੋਟਰਸਾਈਕਲ ਤੇ ਔਰ ਮੋਟਰਸਾਈਕਲ ਉਹ ਚੁੱਕ ਕੇ ਆਪਣੇ ਇੱਕ ਦੁਕਾਨਦਾਰ ਦਾ ਮੋਬਾਈਲ ਚੁੱਕ ਕੇ ਤੇ ਦੌੜ ਗਏ ਨੇ। ਕੋਈ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਖੌਫ ਨਹੀਂ ਪ੍ਰਸ਼ਾਸਨ ਦਾ, ਪੁਲਿਸ ਦਾ ਕੋਈ ਡਰ ਨਹੀਂ।
ਤੁਹਾਨੂੰ ਇਹ ਨਹੀਂ ਲੱਗਦਾ ਪ੍ਰਸ਼ਾਸਨ ਰਾਤ ਨੂੰ ਵੀ ਇੱਕ ਫੇਰਾ ਹੀ ਮਾਰੇ ਚੱਕਰ ਦੇ ਵਿੱਚ?
ਦੇਖੋ, ਜਿਹੜੀ ਪੀਸੀਆਰ ਆ ਉਹ ਫੇਰਾ ਮਾਰਦੀ ਆ, ਲੇਕਿਨ ਉਹਨਾਂ ਹੂਟਰ ਜਿਹੜਾ ਤੇਜ਼ ਹੁੰਦਾ ਹੈ, ਹੂਟਰ ਮਾਰਦੇ ਨੇ, ਜਿਹੜਾ ਕੋਈ ਚੋਰੀ ਕਰਨ ਆਇਆ ਵੀ ਹੁੰਦਾ ਉਹ ਸਾਈਡ ਤੇ ਹੋ ਜਾਂਦਾ, ਜੇ ਲੰਘ ਜਾਂਦਾ ਆਪਣਾ, ਉਹ ਬੰਦੇ ਆਪਣੇ ਕੇਸ ਕਰ ਜਾਂਦੇ ਨੇ।
ਮੋਟਰਸਾਈਕਲ ਕਿਹੜਾ ਸੀ ਜਿਹੜਾ ਚੋਰੀ ਹੋਇਆ?
ਸਪਲੈਂਡਰ ਮੋਟਰਸਾਈਕਲ ਸੀ।
ਲਾਸਟ।